ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। Singh dairy farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਤੇ ਅੱਜ ਆ ਇੱਕ ਵੀਡੀਓ ਆਪਾਂ ਬਣਾ ਰਹੇ ਹਾਂ, ਸ਼ੌਕੀਆ ਤੌਰ ਤੇ ਵੀਡੀਓ ਬਣਾ ਰਹੇ ਹਾਂ। ਇਹ ਕੋਈ ਵੇਚਣ ਲਈ ਜਾਂ ਸੇਲ ਪਰਚੇਜ ਦੇ ਵਾਸਤੇ ਨਹੀਂ ਬਣਾ ਰਹੇਗੇ, ਸਿਰਫ ਇਹ ਵਿਖਾ ਰਹੇ ਹਾਂ ਵੀ ਇੱਕ ਛੋਟੇ ਵੀਰ ਦੀ ਮੈਨੇਜਮੈਂਟ ਸਾਂਭ ਸੰਭਾਈ ਬਾਰੇ ਜਾਂ ਉਹਦਾ ਰੱਖ ਰਖਾਅ ਕਿਵੇਂ ਆ, ਉਹਦੇ ਬਾਰੇ ਆਪਾਂ ਇੱਕ ਦੋ ਗੱਲਾਂ ਕਰਦੇ ਹਾਂ ਤੇ ਤੁਹਾਡੇ ਨਾਲ ਸਾਂਝੀਆਂ ਗੱਲਾਂ ਕਰਦੇ ਹਾਂ। ਇੱਕ ਝੋਟੀ ਆ ਤੇ ਵੀਰੋ ਤਿੰਨ ਕੁ ਗਾਵਾਂ ਆ, ਇਹਨਾਂ ਕਿਹੜਾ ਸੀਮਨ ਲਾਇਆ ਉਹਦੇ ਗੱਲ ਗੱਲਾਂ ਕਰਦੇ ਹਾਂ। ਉਸ ਤੋਂ ਪਹਿਲਾਂ ਵੀਰ ਦੀਆਂ ਤੁਹਾਨੂੰ ਖੁਰਲੀਆਂ ਵਿਖਾਉਂਦੇ ਹਾਂ। ਤੁਸੀਂ ਸਾਹਮਣੇ ਦੇਖ ਸਕਦੇ ਹੋ ਵੀ ਇੱਕ ਪਾਣੀ ਦਾ ਜਿਵੇਂ ਅਰੇਂਜਮੈਂਟ ਹੈਗਾ, ਜਿਵੇਂ ਗਰਮੀ ਲੰਘ ਕੇ ਗਈ ਆ, ਗਰਮੀ ਲੰਘ ਕੇ ਗਈ ਆ। ਤੁਸੀਂ ਇਹਨਾਂ ਦੇ ਗਾਵਾਂ ਦੇ ਬੋਡੀ ਸਟਰਕਚਰ ਵੀ ਦੇਖ ਸਕਦੇ ਹੋ ਵੀ ਇੰਨੀਆਂ ਗਾਵਾਂ ਗਰਮੀਆਂ ਦੇ ਵਿੱਚ ਆਮ ਘਰਾਂ 'ਚ ਗਾਵਾਂ ਨਾ ਬਹੁਤ ਜ਼ਿਆਦਾ ਲਿੱਸੀਆਂ ਹੋ ਗਈਆਂ। ਮੇਨ ਵੀ ਗਰਮੀ ਦੇ ਰੱਖ ਰਖਾਅ ਵੀ ਸਹੀ ਟਾਈਮ 'ਤੇ ਪਾਣੀ ਦੀ ਲੋੜ ਸੀ, ਜਿਵੇਂ ਪਸ਼ੂ ਨੂੰ ਚਾਹੀਦੀ ਹੈ ਵੀ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਪਸ਼ੂ ਪਾਣੀ ਪੀਂਦਾ ਰਹੇ। ਅਤੇ ਜੇ ਉਹਨਾਂ ਨੇ ਮਿਹਨਤ ਕਰਕੇ ਅਤੇ ਇਹੋ ਜਿਹੇ ਮਤਲਬ ਖੁਰਲੀਆਂ ਬਣਾਈਆਂ ਵੀ ਦੋ ਦੋ ਗਾਵਾਂ ਦੇ ਵਿਚਾਲੇ, ਜਿਵੇਂ ਆਹ ਦੋ ਗਾਵਾਂ ਖੜ੍ਹੀਆਂ ਆ, ਇਹਦੇ ਵਿਚਾਲੇ ਇੱਕ ਬਣ ਗਿਆ ਅਤੇ ਅਗਲਾ ਪੋਰਸ਼ਨ ਖਾਲੀ ਛੱਡਤਾ ਅਤੇ ਉਦੋਂ ਅਗਲੇ ਪੋਰਸ਼ਨ 'ਚ ਫਿਰ ਇੱਕ ਬਣ ਗਿਆ ਵੀ ਪਾਣੀ ਵਾਸਤੇ। ਅਤੇ ਬਹੁਤ ਵਧੀਆ। ਅਤੇ ਜਿਵੇਂ ਖੁਰਲੀ ਦੀ ਗੱਲ ਕੀਤੀ ਜਾਵੇ ਅਤੇ ਖੁਰਲੀ ਵੀ ਇਹਨਾਂ ਨੇ ਗੋਲ ਬਣਾਈ ਆ, ਤੁਸੀਂ ਦੇਖ ਸਕਦੇ ਹੋ ਗੋਲ ਖੁਰਲੀ ਆ ਵੀ ਜਿਹਦੇ ਵਿੱਚ ਕੋਈ ਮਤਲਬ ਉੱਲੀ ਨਹੀਂ ਬਣਦੀ ਕਿ ਜੇ ਪੱਠੇ ਆ ਪਸ਼ੂ ਖਾਂਦਾ ਅੰਦਰ ਨੂੰ ਡਿੱਗਦੇ ਰਹਿੰਦੇ ਆ ਅਤੇ ਉਹਦਾ ਸਾਫ਼ ਸਫਾਈ ਕਰਨੀ ਵੀ ਸੌਖੀ ਹੈ। ਅਤੇ ਜੇ ਗਾਵਾਂ ਦੀ ਆਪਾਂ ਗੱਲ ਕਰ ਲਈਏ ਵੀਰਾਂ ਨਾਲ, ਅਤੇ ਇੱਕ ਜਰਸੀ ਗਾਂ ਆ, ਇੱਕ ਕ੍ਰੋਸ ਬਰੀਡ ਆ ਅਤੇ ਇੱਕ ਅਮੈਰੀਕਨ ਦੇ ਵਿੱਚ ਆ। ਅਤੇ ਇਹਨਾਂ ਦੇ ਸੀਮਨ ਚੰਗਾ ਭਰਿਆ ਸਾਰਿਆਂ ਦੇ। ਅਤੇ ਇਹ ਥੋੜ੍ਹੀ ਬੈੜ ਖਰਾਬ ਕਰ ਗਈ ਸੀ ਇੱਕ, ਅਤੇ ਇਹ ਸੈਕਸਲ ਸੀਮਨ ਲੱਗਿਆ ਸੀ ਇਹਦੇ, ਅਤੇ ਇਹ ਜਰਸੀ ਦੇ ਚੰਗੇ ਸੀਮਨ ਤੋਂ ਗੱਭਣ ਆ ਇਹ, ਹੁਣ ਇਸ ਟਾਈਮ ਯਾਦ ਨਹੀਂ ਗਾ। ਅਤੇ ਜਿਹੜੀ ਇਹ ਚਿੱਟੀ ਗਾਂ ਆ, ਇਹ ਤੇ LDF ਦਾ ਬੁੱਲ ਦਾ ਸੀਮਨ ਲੱਗਿਆ ਹੋਇਆ। ਅਤੇ ਵੀਰ ਨੇ ਸਾਹੀਵਾਲ ਵੱਛੀ ਵੀ ਰੱਖੀ ਹੈ, ਸਾਹੀਵਾਲ ਵੱਛੀ ਇਹ ਸਰਕਾਰੀ ਸੀਮਨ ਦੀ ਆ। ਅਤੇ ਇੱਧਰ ਇੱਕ ਵੱਛੀ ਬੈਠੀ ਆ, ਇਹ ਗਾਂ ਦੇ ਮਗਰ ਮੁੱਲ ਆਈ ਸੀ ਅਤੇ ਇਹ ਕੱਟਾ ਆ। ਇਹ ਕੱਟੇ ਦਾ ਪਤਾ ਕਿਹੜੇ ਸੀਮਨ ਦਾ? ਨਹੀਂ ਜੀ, ਕੱਟੇ ਬਾਰੇ ਨਹੀਂ ਕਿਹੜੇ ਸੀਮਨ ਦਾ। ਇਹ ਮੱਝ ਉਹ ਖੜ੍ਹੀ ਆ ਸ਼ੌਕੀਨ ਝੋਟੀ, ਅਤੇ ਉਸ ਮੱਝ ਦਾ ਕੱਟਾ ਆ। ਬਹੁਤ ਸ਼ਾਨਦਾਰ ਝੋਟੀ ਆ ਅਤੇ ਪਹਿਲੇ ਸੂਏ ਸੂਈ ਆ ਅਤੇ ਅਗਲੇ ਸੂਏ ਭਲਵਾਨ ਵਿੱਚ ਬਹੁਤ ਚੰਗੀ ਬਣ ਕੇ ਮੱਝ ਦੇ ਸਾਹਮਣੇ ਆਊਗੀ, ਕਿਉਂਕਿ ਪਿਓਰ ਮੁਰ੍ਹਾ ਦੇ ਕਰੈਕਟਰ ਪੂਰੇ ਕਰਦੀ ਹੈ। ਅਤੇ ਇੱਕ ਤੁਹਾਨੂੰ ਹੋਰ ਵੀ ਵਿਖਾਉਂਦੇ ਆ ਵੀ ਵੀਰ ਸੈਲਜ ਪਾਉਂਦਾ ਆ ਅਤੇ ਸੈਲਜ ਦਾ ਆਪਾਂ ਨੂੰ ਰੱਖ ਰਖਾਵ ਕਿਵੇਂ ਕਰਨਾ ਚਾਹੀਦਾ। ਆਪਾਂ ਬਾਹਲੀ ਗਿਆਨ ਤਾਂ ਨਹੀਂ ਦੇ ਸਕਦੇ ਗੇ, ਪਰ ਤੁਹਾਨੂੰ ਦੱਸ ਦਿੰਦੇ ਆ ਵੀ ਸੈਲਜ ਵੀ ਪੱਟਣ ਤੋਂ ਬਾਅਦ ਕਿਵੇਂ ਸੰਭਾਲੀਦਾ। ਅਤੇ ਸੈਲਜ ਪੱਟ ਕੇ ਕੀ ਆਪਾਂ ਕੀ ਕਰਦੇ ਹਾਂ ਵੀ ਢੇਰੀ ਮਾਰ ਦਿੰਦੇ ਹਾਂ ਜਾਂ ਇਕੱਠਾ ਕਰ ਦਿੰਦੇ ਹਾਂ। ਆ ਵੀਰੋ ਪੱਲੇ ਥਾਂ 'ਤੇ ਖੁੱਲ੍ਹੇ ਥਾਂ ਦੇ ਉੱਤੇ ਵੀ ਖਿਲਾਰਿਆ ਲਓ ਪਤਲਾ ਪਤਲਾ ਕਰਕੇ, ਅਤੇ ਇਹ ਗਰਮ ਨਹੀਂ ਹੁੰਦਾ ਹੈਗਾ। ਅਤੇ ਤੂੜੀ ਦੇ ਅਚਾਰ ਲਾ ਕੇ ਨੋਰਮਲ ਤਰੀਕੇ ਨਾਲ ਪਾ ਸਕਦੇ ਹਾਂ। ਅਤੇ ਬਸ ਇਹੋ ਹੀ ਆਪਾਂ ਤੁਹਾਨੂੰ ਥੋੜ੍ਹੀ ਰਾਏ ਦੇ ਸਕਦੇ ਹਾਂ, ਜੇ ਤੁਸੀਂ ਮੰਨੋ ਤਾਂ, ਬਾਕੀ ਕਰਨੀ ਤੁਸੀਂ ਸਾਰਿਆਂ ਦੀ ਮਰਜ਼ੀ ਆ। ਜਿਵੇਂ ਕੋਸ਼ਿਸ਼ ਕਰਿਆ ਕਰੋ 10 ਕਿਲੋ ਤੋਂ ਵੱਧ ਅਚਾਰ ਨਾ ਪਾਇਆ ਕਰੋ ਇੱਕ ਡੰਗ ਦਾ। 2-3 ਕਿਲੋ ਤੂੜੀ ਪਾ ਲਈ, ਫੀਡ ਦੇ ਨਾਲ ਪਾ ਲਿਆ ਜਿੰਨਾ ਨੋਰਮਲ ਪਾਉਣਾ ਦੁੱਧ ਦੇ ਹਿਸਾਬ ਨਾਲ, ਵੀ ਕਿਲੋ ਦੁੱਧ ਤੇ ਮੱਝ ਨੂੰ 500 ਗ੍ਰਾਮ ਅਤੇ ਗਾਂ ਨੂੰ 400 ਗ੍ਰਾਮ।
ਬਸ ਉਸ ਹਿਸਾਬ ਨਾਲ ਦਾਣਾ ਪਾ ਲਿਆ ਕਰੋ। ਤੇ ਬਸ ਆਪਣਾ ਵਿਖਾਉਣ ਦਾ ਮਤਲਬ ਇਹੀ ਸੀ ਵੀ ਸਾਈਲੇਜ ਨੂੰ ਤੁਸੀਂ ਇਸ ਤਰੀਕੇ ਨਾਲ ਤੁਸੀਂ ਵੀ ਇਹਦਾ ਰੱਖ ਰਖਾਵ ਕਰ ਸਕਦੇ ਹੋ, ਵੀ ਪਤਲਾ ਪਤਲਾ ਖਿਲਾਰੋ, ਵੀ ਗਰਮ ਨਾ ਹੋਵੇ। ਤੇ ਵੀਡੀਓ ਤੁਹਾਨੂੰ ਕਿਵੇਂ ਲੱਗੀ ਤੇ ਸ਼ੇਅਰ ਕਰਨਾ ਤੇ ਕਮੈਂਟ ਬਾਕਸ ਵਿੱਚ ਆਪਣੇ ਸੁਝਾਅ ਦੇਣੇ ਇਹ ਵੀਰ ਨੂੰ ਵੀ ਆਪਣਾ ਬਾਹਰ ਨਾ ਜਾ ਕੇ ਕੰਮ ਇੱਥੇ ਕਰ ਰਿਹਾ ਤੇ ਅੱਗੇ ਇਹਨੂੰ ਆਪਦੇ ਫਾਰਮ ਨੂੰ ਸੁਧਾਰ ਕਰਨ ਵਾਸਤੇ ਕੀ ਕੁਝ ਹੋਰ ਕਰਨਾ ਚਾਹੀਦਾ ਹੈ। ਧੰਨਵਾਦ ਜੀ।